ਸਰ, ਇੱਕ ਹੋਟਲ 'ਚ ਪੁਲਿਸ ਨੇ ਰੇਡ ਕੀਤੀ ਗਈ ਸੀ, ਕਿਸ ਤਰ੍ਹਾਂ ਦੀ ਐਕਟੀਵਿਟੀ ਅੰਦਰ ਹੋ ਰਹੀ ਸੀ ਔਰ ਕਿਹੜਾ ਹੋਟਲ ਹੈ ਤੇ ਕਾਰਵਾਈ ਕੀ ਹੋਈ ਹੈ ਜੀ?
ਕੱਲ ਈਵਨਿੰਗ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਜਿਹੜਾ ਪੈਰਿਸ ਹਿਲਟਨ ਨਾਮ ਦਾ ਇੱਕ ਹੋਟਲ ਹੈ ਜੋ ਬਠਿੰਡਾ ਦੇ ਵਿੱਚ ਗੋਨਿਆਣਾ ਰੋਡ ਦੇ ਉੱਪਰ ਸਥਿਤ ਹੈ, ਅ, ਇਸ ਦੇ ਵਿੱਚ ਜਿਹੜਾ ਹੈਗਾ illegal activities regarding immoral trafficking and Excise Act ਦੇ ਤਹਿਤ ਉੱਥੇ ਅ, ਹੋ ਰਹੀ ਹੈ, ਅ, ਜਿਸ ਦੇ ਸਬੰਧ ਦੇ ਵਿੱਚ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਅਠਤਾਲੀ under section three four Immoral Trafficking Act and relevant section of Excise Act ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਸ ਦੇ ਵਿੱਚ ਬਾਈ ਨੇਮ ਪੰਕਜ ਜੋ ਹੋਟਲ ਦਾ ਮਾਲਕ ਹੈ, ਇੱਕ ਇਸ ਦਾ ਪਾਰਟਨਰ ਤੇ ਕਾਲਾ ਨਾਮ ਦੇ ਵਿਅਕਤੀ ਦੇ ਉੱਪਰ ਬਾਈ ਨੇਮ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਜਦੋਂ ਮੌਕੇ ਦੇ ਉੱਪਰ ਰੇਡ ਕੀਤਾ ਤਾਂ ਇਸ ਦੇ ਵਿੱਚ ਕੁੱਲ ਜਿਹੜੇ ਦਸ ਬੰਦੇ ਨੇ ਮੌਕੇ ਦੇ ਉੱਪਰ ਇਲੀਗਲ ਐਕਟੀਵਿਟੀ ਜੋ ਮੋਰਲ ਟ੍ਰੈਫਿਕਿੰਗ ਦੇ ਰਿਗਾਰਡਿੰਗ ਐਕਟੀਵਿਟੀ ਦੇ ਵਿੱਚ ਅਸੀਂ ਮੌਕੇ ਤੋਂ ਰਾਉਂਡ ਅਪ ਕੀਤੇ ਆ, ਅ, ਜਿਸ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਜੋ ਹੋਟਲ ਦਾ ਮਾਲਕ ਹੈ ਪੰਕਜ, ਅ, ਸੰਗਤ ਮੰਡੀ ਦਾ ਰਹਿਣ ਵਾਲਾ ਹੈ, ਇਸ ਨੂੰ ਮੌਕੇ ਦੇ ਉੱਪਰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਉੱਥੇ ਨੌ ਬੰਦੇ ਜਿਹੜੇ ਹੋਰ ਇਹਦੇ ਵਿੱਚ ਅਰੈਸਟ ਕੀਤੇ ਗਏ, ਜਿਸ ਦੇ ਵਿੱਚੋਂ ਤਿੰਨ ਬੰਦੇ ਜਿਹੜੇ ਗਿੱਦੜਬਾਹਾ ਦੇ ਰਹਿਣ ਵਾਲੇ ਨੇ, ਤਿੰਨ ਹਨੂਮਾਨਗੜ੍ਹ ਦੇ ਰਹਿਣ ਵਾਲੇ ਨੇ, ਇੱਕ ਬੰਦਾ ਜੀਰਕਪੁਰ ਦਾ ਰਹਿਣ ਵਾਲਾ ਤੇ ਇੱਕ ਵਿਰਕ ਕਲਾਂ ਬਠਿੰਡਾ ਦਾ ਰਹਿਣ ਵਾਲਾ ਹੈ। ਸੋ ਇਹਨਾਂ ਸਾਰੇ ਦਸ ਦੇ ਦਸ ਵਿਅਕਤੀਆਂ ਨੂੰ ਅਸੀਂ ਅੱਜ ਅਰੈਸਟ ਕਰ ਲਿਆ। ਹੁਣ ਫਰਦਰ ਇਹਨਾਂ ਨੂੰ ਅ, ਜਿਹੜਾ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਵਿਦੇਸ਼ੀ ਲੜਕੀਆਂ ਵੀ ਉੱਥੇ ਲੈ ਕੇ ਆਉਂਦੇ ਸੀ?
ਇਹ ਸਾਰੀਆਂ ਜਿਹੜੀ ਇਹਨਾਂ ਦੇ ਵਿੱਚੋਂ ਇੱਕ ਰੈਕਟ ਚਲਾਇਆ ਜਾ ਰਿਹਾ ਸੀਗਾ, ਇਹਦੇ ਵਿੱਚ ਕੁਝ ਲੜਕੀਆਂ ਜਿਹੜੀਆਂ ਹੈਗੀਆਂ ਨੇ ਮੌਕੇ ਦੇ ਉੱਪਰ ਵਿਕਟਮ ਸੀਗੀਆਂ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਮੌਕੇ ਦੇ ਉੱਪਰ ਬਰਾਮਦ ਕੀਤਾ। ਸੋ ਉਹਨਾਂ ਦੇ ਅ, ਜਿਹੜੇ ਹੈਗੇ ਨੇ ਅ, ਅਦਾਲਤ ਦੇ ਵਿੱਚ ਜਿਹੜੇ ਜੋ ਜੋ ਵੀ ਲੀਗਲ ਪ੍ਰੋਸੀਡਿੰਗ ਹੈਗੀ ਉਹ ਮੁਕੰਮਲ ਕਰਕੇ ਇਹਨਾਂ ਦੇ ਖਿਲਾਫ ਜਿਹੜੇ ਹੈਗੇ ਬਣਦੀ ਐਕਸ਼ਨ ਲਿਆ ਜਾ ਰਿਹਾ।
ਲੜਕੀਆਂ ਸਰ ਵਿਦੇਸ਼ੀ ਹੈ ਜਾਂ ਇੰਡੀਆ ਦੇ ਕਿਸੇ ਅਲੱਗ ਕੋਨੇ ਤੋਂ ਰਹਿਣ ਵਾਲੇ?
ਨਹੀਂ, ਦੇਖੋ, ਜਿਹੜੀ ਉਹਨਾਂ ਦੇ ਅਸੀਂ ਉਹਨੂੰ ਥਾਣੇ ਦੇ ਵਿੱਚ ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ, ਉਹਨਾਂ ਤੋਂ ਜਿਹੜੇ ਹੈਗੇ ਆ ਡਾਕੂਮੈਂਟ ਵੈਰੀਫਿਕੇਸ਼ਨ ਕਰਨ ਦੇ ਉਪਰੰਤ।
ਸਰ, ਇੱਕ ਹੋਟਲ 'ਚ ਪੁਲਿਸ ਨੇ ਰੇਡ ਕੀਤੀ ਗਈ ਸੀ, ਕਿਸ ਤਰ੍ਹਾਂ ਦੀ ਐਕਟੀਵਿਟੀ ਅੰਦਰ ਹੋ ਰਹੀ ਸੀ ਔਰ ਕਿਹੜਾ ਹੋਟਲ ਹੈ ਤੇ ਕਾਰਵਾਈ ਕੀ ਹੋਈ ਹੈ ਜੀ?
ਕੱਲ ਈਵਨਿੰਗ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਜਿਹੜਾ ਪੈਰਿਸ ਹਿਲਟਨ ਨਾਮ ਦਾ ਇੱਕ ਹੋਟਲ ਹੈ ਜੋ ਬਠਿੰਡਾ ਦੇ ਵਿੱਚ ਗੋਨਿਆਣਾ ਰੋਡ ਦੇ ਉੱਪਰ ਸਥਿਤ ਹੈ, ਅ, ਇਸ ਦੇ ਵਿੱਚ ਜਿਹੜਾ ਹੈਗਾ illegal activities regarding immoral trafficking and Excise Act ਦੇ ਤਹਿਤ ਉੱਥੇ ਅ, ਹੋ ਰਹੀ ਹੈ, ਅ, ਜਿਸ ਦੇ ਸਬੰਧ ਦੇ ਵਿੱਚ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਅਠਤਾਲੀ under section three four Immoral Trafficking Act and relevant section of Excise Act ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਸ ਦੇ ਵਿੱਚ ਬਾਈ ਨੇਮ ਪੰਕਜ ਜੋ ਹੋਟਲ ਦਾ ਮਾਲਕ ਹੈ, ਇੱਕ ਇਸ ਦਾ ਪਾਰਟਨਰ ਤੇ ਕਾਲਾ ਨਾਮ ਦੇ ਵਿਅਕਤੀ ਦੇ ਉੱਪਰ ਬਾਈ ਨੇਮ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਜਦੋਂ ਮੌਕੇ ਦੇ ਉੱਪਰ ਰੇਡ ਕੀਤਾ ਤਾਂ ਇਸ ਦੇ ਵਿੱਚ ਕੁੱਲ ਜਿਹੜੇ ਦਸ ਬੰਦੇ ਨੇ ਮੌਕੇ ਦੇ ਉੱਪਰ ਇਲੀਗਲ ਐਕਟੀਵਿਟੀ ਜੋ ਮੋਰਲ ਟ੍ਰੈਫਿਕਿੰਗ ਦੇ ਰਿਗਾਰਡਿੰਗ ਐਕਟੀਵਿਟੀ ਦੇ ਵਿੱਚ ਅਸੀਂ ਮੌਕੇ ਤੋਂ ਰਾਉਂਡ ਅਪ ਕੀਤੇ ਆ, ਅ, ਜਿਸ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਜੋ ਹੋਟਲ ਦਾ ਮਾਲਕ ਹੈ ਪੰਕਜ, ਅ, ਸੰਗਤ ਮੰਡੀ ਦਾ ਰਹਿਣ ਵਾਲਾ ਹੈ, ਇਸ ਨੂੰ ਮੌਕੇ ਦੇ ਉੱਪਰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਉੱਥੇ ਨੌ ਬੰਦੇ ਜਿਹੜੇ ਹੋਰ ਇਹਦੇ ਵਿੱਚ ਅਰੈਸਟ ਕੀਤੇ ਗਏ, ਜਿਸ ਦੇ ਵਿੱਚੋਂ ਤਿੰਨ ਬੰਦੇ ਜਿਹੜੇ ਗਿੱਦੜਬਾਹਾ ਦੇ ਰਹਿਣ ਵਾਲੇ ਨੇ, ਤਿੰਨ ਹਨੂਮਾਨਗੜ੍ਹ ਦੇ ਰਹਿਣ ਵਾਲੇ ਨੇ, ਇੱਕ ਬੰਦਾ ਜੀਰਕਪੁਰ ਦਾ ਰਹਿਣ ਵਾਲਾ ਤੇ ਇੱਕ ਵਿਰਕ ਕਲਾਂ ਬਠਿੰਡਾ ਦਾ ਰਹਿਣ ਵਾਲਾ ਹੈ। ਸੋ ਇਹਨਾਂ ਸਾਰੇ ਦਸ ਦੇ ਦਸ ਵਿਅਕਤੀਆਂ ਨੂੰ ਅਸੀਂ ਅੱਜ ਅਰੈਸਟ ਕਰ ਲਿਆ। ਹੁਣ ਫਰਦਰ ਇਹਨਾਂ ਨੂੰ ਅ, ਜਿਹੜਾ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਵਿਦੇਸ਼ੀ ਲੜਕੀਆਂ ਵੀ ਉੱਥੇ ਲੈ ਕੇ ਆਉਂਦੇ ਸੀ?
ਇਹ ਸਾਰੀਆਂ ਜਿਹੜੀ ਇਹਨਾਂ ਦੇ ਵਿੱਚੋਂ ਇੱਕ ਰੈਕਟ ਚਲਾਇਆ ਜਾ ਰਿਹਾ ਸੀਗਾ, ਇਹਦੇ ਵਿੱਚ ਕੁਝ ਲੜਕੀਆਂ ਜਿਹੜੀਆਂ ਹੈਗੀਆਂ ਨੇ ਮੌਕੇ ਦੇ ਉੱਪਰ ਵਿਕਟਮ ਸੀਗੀਆਂ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਮੌਕੇ ਦੇ ਉੱਪਰ ਬਰਾਮਦ ਕੀਤਾ। ਸੋ ਉਹਨਾਂ ਦੇ ਜਿਹੜੇ ਹੈਗੇ ਨੇ ਅ, ਅਦਾਲਤ ਦੇ ਵਿੱਚ ਜਿਹੜੇ ਜੋ ਜੋ ਵੀ ਲੀਗਲ ਪ੍ਰੋਸੀਡਿੰਗ ਹੈਗੀ ਉਹ ਮੁਕੰਮਲ ਕਰਕੇ ਇਹਨਾਂ ਦੇ ਖਿਲਾਫ ਜਿਹੜੇ ਹੈਗੇ ਬਣਦੀ ਐਕਸ਼ਨ ਲਿਆ ਜਾ ਰਿਹਾ।
ਲੜਕੀਆਂ ਸਰ ਵਿਦੇਸ਼ੀ ਹੈ ਜਾਂ ਇੰਡੀਆ ਦੇ ਕਿਸੇ ਅਲੱਗ ਕੋਨੇ ਤੋਂ ਰਹਿਣ ਵਾਲੇ?
ਨਹੀਂ, ਦੇਖੋ, ਜਿਹੜੀ ਉਹਨਾਂ ਦੇ ਅਸੀਂ ਉਹਨੂੰ ਥਾਣੇ ਦੇ ਵਿੱਚ ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ। ਉਹਨਾਂ ਤੋਂ ਜਿਹੜੇ ਹੈਗੇ ਆ ਡਾਕੂਮੈਂਟ ਵੈਰੀਫਿਕੇਸ਼ਨ ਕਰਨ ਦੇ ਉਪਰੰਤ ਹੀ ਜਿਹੜਾ ਇਸ ਚੀਜ਼ ਤੇ ਕਮੈਂਟ ਕੀਤਾ ਜਾ ਸਕਦਾ।